ਹਾਂਜੀ ਦੋਸਤੋ, ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਪਿਛਲੇ ਦੋ ਮਹੀਨਿਆਂ ਤੋਂ ਇਸ ਵਾਰ ਜੋ ਪੰਜਾਬ ਨੂੰ ਹੜ੍ਹਾਂ ਦੀ ਮਾਰ ਵੱਜੀ ਸੀ, ਤਕਰੀਬਨ ਪੰਜਾਬ ਦਾ ਪੰਜ ਲੱਖ ਏਕੜ ਤੋਂ ਵੱਧ ਫਸਲਾਂ, ਜਿਹੜਾ ਝੋਨੇ ਦੀ ਫਸਲ ਪਾਣੀ ਦੇ ਨਾਲ ਤਬਾਹ ਹੋ ਚੁੱਕੀਆਂ ਸਨ। ਤੇ ਪਿਛਲੇ ਜਦੋਂ ਦਾ ਪਾਣੀ ਆਇਆ, ਚਲੋ ਠੀਕ ਹੈ, ਰੱਬ ਨੇ ਮਾਰ ਮਾਰੀ ਤੇ ਬਹੁਤ ਸਾਰੀਆਂ ਜਿਹੜੀਆਂ ਐਨ ਜੀ ਓ, ਬਹੁਤ ਸਾਰੇ ਬਾਬੇ ਮਹਾਂਪੁਰਖ, ਬਹੁਤ ਸਾਰੇ ਕਲਾਕਾਰ ਵੀਰ, ਪੰਜਾਬ ਦੇ ਆਮ ਲੋਕ ਵੀ ਹੜ੍ਹਾਂ ਦੀ ਮਾਰ ਵਾਲੇ ਪ੍ਰਭਾਵਿਤ ਖੇਤਰਾਂ ਦੇ ਵਿੱਚ ਪਹੁੰਚੇ, ਲੋਕਾਂ ਦਾ ਬਾਂਹ ਫੜੀ, ਉਹਨਾਂ ਦਾ ਸਾਥ ਦਿੱਤਾ। ਇਸੇ ਤਰੀਕੇ ਦੇ ਨਾਲ ਦੋਸਤੋ, ਅੱਜ ਅਸੀਂ ਖੜ੍ਹੇ ਹਾਂ ਜ਼ਿਲ੍ਹਾ ਫਿਰੋਜ਼ਪੁਰ ਦੀ ਤਹਿਸੀਲ ਜੀਰਾ ਦੇ ਪਿੰਡ ਅਰਾਜੀ ਸਭਰਾ ਦੇ ਵਿੱਚ। ਫਤਿਹਗੜ੍ਹ ਸਭਰਾ ਦਾ ਇੱਕ ਛੋਟੀ ਬਸਤੀ ਆ ਅਰਾਜੀ ਸਭਰਾ। ਇਹ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਬਿਲਕੁਲ ਬੰਨ੍ਹ ਦੇ ਅੰਦਰ ਬਾਹਰ ਦਰਿਆ ਦੇ ਵਿੱਚ ਆਉਂਦਾ, ਸਾਰੇ ਘਰ ਹੀ ਦਰਿਆ ਦੇ ਵਿੱਚ ਬੈਠੇ ਆ। ਇਸ ਇਲਾਕੇ ਦੇ ਵਿੱਚ ਆਈਆਂ ਵੀ ਆ ਐਨ ਜੀ ਓ, ਕਈ ਆਈਆਂ, ਜਦੋਂ ਪਾਣੀ ਸੀਗਾ ਉਦੋਂ ਰਾਸ਼ਨ ਪਾਣੀ ਲੈ ਕੇ ਆਈਆਂ, ਠੀਕ ਆ, ਸਾਰਿਆਂ ਨੇ ਮਦਦ ਕੀਤੀ। ਪਰ ਹੁਣ ਇਸ ਇਲਾਕੇ ਨੂੰ ਸਭ ਤੋਂ ਵੱਧ ਜ਼ਰੂਰਤ ਆ ਜਿਹੜੀ ਸੇਵਾ ਦੀ, ਸਭ ਤੋਂ ਵੱਧ ਜ਼ਰੂਰਤ ਆ। ਨਾਲ ਸਾਡੇ ਜਿੱਥੇ ਅਸੀਂ ਖੜ੍ਹੇ ਹਾਂ, ਘਰਾਂ ਦੇ ਨਾਲ ਬਿਲਕੁਲ ਝੋਨਾ ਜਿਹੜਾ ਤੁਸੀਂ ਵੇਖ ਸਕਦੇ ਹੋ, ਉਸੇ ਤਰ੍ਹਾਂ ਦੇ ਨਾਲ ਜਿਹੜਾ ਗਲਿਆ ਸੜਿਆ ਜੇ ਖੜੋਤਾ। ਘਰਾਂ ਦੇ ਪਿਛਲੇ ਬੰਨੇ ਵੀ ਜਿਹੜਾ ਇੱਥੇ ਪਾਣੀ, ਸ਼ਾਇਦ ਤੁਹਾਨੂੰ ਉਹ ਨਿਸ਼ਾਨ ਦਿਖਦਾ ਹੋਵੇ ਚਿੱਟੇ ਰੰਗ ਦਾ, ਜਿੱਥੋਂ ਤੱਕ ਪਾਣੀ ਚੜ੍ਹਿਆ ਰਿਹਾ ਪਾਣੀ ਦਰਿਆ ਦਾ। ਇਹਨੇ ਕੀ ਕੀਤਾ ਕਿ ਜਿੰਨੇ ਵੀ ਘਰਾਂ ਦੇ ਬੈਕ ਸਾਈਡ ਜੋ ਕੰਧਾਂ ਸੀਗੀਆਂ ਸਾਰੀਆਂ, ਜਿਹੜੇ ਕੋਈ ਲੈਂਟਰ ਵਾਲੀ ਜਾਂ ਬਾਲਿਆਂ ਵਾਲੀ ਕੋਈ ਵੀ ਸੀਗਾ ਜਿਹੜਾ ਮਕਾਨ ਬਣਿਆ ਹੋਇਆ, ਉਹਦੇ ਵਿੱਚ ਤੇੜਾਂ ਪੈ ਚੁੱਕੀਆਂ, ਜਿਹੜੀਆਂ ਤੁਸੀਂ ਸਾਹਮਣੇ ਸਾਫ਼ ਨਜ਼ਰ ਆਉਂਦੀਆਂ। ਨਿੱਕੇ ਨਿੱਕੇ ਬੱਚੇ ਘਰਾਂ ਦੇ ਵਿੱਚ ਰਹਿੰਦੇ ਆ, ਬਜ਼ੁਰਗ ਮਾਤਾਵਾਂ ਬਜ਼ੁਰਗ ਘਰਾਂ ਦੇ ਵਿੱਚ ਬੈਠੇ ਆ। ਅੱਜ ਇਹਨਾਂ ਨੂੰ ਇੱਕ ਤਾਂ ਜਿਹੜਾ ਜੋ ਪਾਣੀ ਦੇ ਮਾਰ ਮਾਰੀ ਸੀ, ਫਸਲ ਤਾਂ ਤਬਾਹ ਜਿਹੜੀ ਹੋਣੀ ਸੀ ਹੋ ਚੁੱਕੀ, ਹੁਣ ਇੱਕ ਨਵਾਂ ਜਿਹੜਾ ਡਰ ਸਤਾ ਰਿਹਾ ਵੀ ਸ- ਉੱਤੇ ਜਿਹੜੀ ਸਿਰ ਵਾਲੀ ਛੱਤ ਆ, ਇਹਦਾ ਕੋਈ ਪਤਾ ਨਹੀਂ ਵੀ ਕਿਹੜੇ ਵੇਲੇ ਇਹ ਡਿੱਗ ਪਵੇ ਤੇ ਕੋਈ ਜਾਨੀ ਮਾਲੀ ਨੁਕਸਾਨ ਸਾਡਾ ਹੋਰ ਨਾ ਹੋ ਜਾਵੇ। ਆਪ ਸਭ ਨੂੰ, ਸਾਰੇ ਪੰਜਾਬ ਨੂੰ ਇੱਕ ਵਾਰ ਫੇਰ ਬੇਨਤੀ ਆ ਕਿ ਇਹ ਇਹਨਾਂ ਦੀ, ਇਸ ਇਲਾਕੇ ਦੀ ਜਿਹੜੇ ਹੜ੍ਹ ਪ੍ਰਭਾਵਿਤ, ਇਹਨਾਂ ਦੀ ਬਾਂਹ ਫੜੀ ਜਾਵੇ। ਤੇ ਦੂਸਰਾ ਸਾਹਮ ਨਾਲ ਤੁਸੀਂ ਦੇਖ ਸਕਦੇ ਹੋ ਕਿ ਝੋਨੇ ਜਿਹੜੇ ਉਸੇ ਤਰ੍ਹਾਂ ਬਿਲਕੁਲ ਖੜ੍ਹੇ ਆ। ਪਾਣੀ ਜਿਹੜੇ ਪਾਣੀ ਨੇ ਫਸਲ ਤਬਾਹ ਕੀਤੀ ਸੀ, ਹੁਣ ਕਣਕ ਬੀਜਣ ਦਾ ਸਮਾਂ ਪੰਦਰਾਂ ਦਾ ਵੀਹਾਂ ਦਿਨਾਂ ਤੱਕ ਆਉਣ ਵਾਲਾ, ਪਰ ਅੱਜ ਤੱਕ ਉਦੋਂ ਜਦੋਂ ਪਾਣੀ ਸੀਗਾ ਬਹੁਤ ਸਾਰੀਆਂ ਐਨ ਜੀ ਓ ਆਈਆਂ ਸੀਗੀਆਂ ਵੀ ਅਸੀਂ ਇਹਨਾਂ ਨੂੰ ਖਾਦ ਦੇਵਾਂਗੇ, ਇਹਨਾਂ ਨੂੰ ਡੀਜ਼ਲ ਦੇਵਾਂਗੇ, ਇਹਨਾਂ ਨੂੰ ਬੀਜ ਦੇਵਾਂਗੇ, ਪਰ ਫਿਲਹਾਲ ਹੁਣ ਜ਼ਮੀਨੀ ਪੱਧਰ 'ਤੇ ਅਜਿਹਾ ਕੋਈ ਵੀ ਦਿਖਾਈ ਨਹੀਂ ਦੇ ਰਿਹਾ। ਤੇ ਆਪ ਸਭ ਨੂੰ ਬੇਨਤੀ ਆ ਕਿ ਅੱਜ ਇਹਨਾਂ ਨੂੰ ਤੇਲ ਦੀ ਲੋੜ ਆ, ਡੀਜ਼ਲ ਦੀ ਲੋੜ ਆ, ਜਿਹੜੀਆਂ ਇਹਨਾਂ ਦੀਆਂ ਜ਼ਮੀਨਾਂ ਜਿੱਥੇ ਰੇਤਾ ਭਰ ਚੁੱਕੀ ਆ, ਉਹ ਜ਼ਮੀਨ ਖੇਤ ਪੱਧਰ ਕਰਨ ਦੀ ਜ਼ਰੂਰਤ ਆ, ਜਿਹੜੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਕਣਕ ਹੀ ਬੀਜੀ ਜਾ ਸਕੇ। ਪਹਿਲਾਂ ਨੁਕਸਾਨ ਤਾਂ ਜਿੰਨਾ ਹੋਣਾ ਸੀ ਉਹ ਤਾਂ ਹੋ ਚੁੱਕਿਆ, ਪਰ ਅੱਜ ਹੀ ਜੇ ਆਪਾਂ ਇਹਨਾਂ ਦੀ ਬਾਂਹ ਕਿਸਾਨ ਵੀਰਾਂ ਦੀ ਫੜੀਏ, ਆਪਣੇ ਭਰਾਵਾਂ ਦੀ ਬਾਂਹ ਫੜੀਏ, ਤਾਂ ਜੋ ਇਹਨਾਂ ਨੂੰ ਵੀ ਕੋਈ ਨਾ ਕੋਈ ਇਹਨਾਂ ਦੇ ਜ਼ਖਮਾਂ 'ਤੇ ਜਿਹੜੀ ਮੱਲ੍ਹਮ ਲਾਉਣ ਵਾਲਾ ਕੰਮ ਹੋਊਗਾ। ਸੋ ਆਪ ਸਭ ਨੂੰ ਇੱਕ ਵਾਰ ਫੇਰ ਬੇਨਤੀ ਆ ਕਿ ਫਤਿਹਗੜ੍ਹ ਜ਼ਿਲ੍ਹਾ ਫਿਰੋਜ਼ਪੁਰ ਦੀ ਤਹਿਸੀਲ ਜੀਰਾ ਦੇ ਪਿੰਡ ਫਤਿਹਗੜ੍ਹ ਸਭਰਾ ਦੀ ਬਸਤੀ ਅਰਾਜੀ ਸਭਰਾ, ਇੱਥੇ ਇੱਕ ਵਾਰੀ ਜ਼ਰੂਰ ਤੁਸੀਂ ਆਇਓ। ਬਹੁਤ ਘੱਟ ਐਤਕੀ ਚਲੋ ਆਇਆ ਤਾਂ ਹੜ੍ਹ ਵਾਹਵਾ ਕਾਫੀ ਪੰਜਾਬ ਦੇ ਇਲਾਕਿਆਂ ਦੇ ਵਿੱਚ, ਪਰ ਜ਼ਿਆਦੀਆਂ ਸੇਵਾਵਾਂ ਜਿਹੜੀਆਂ ਵਾ ਇਸ ਇਲਾਕੇ ਦੇ ਵਿੱਚ ਪਹੁੰਚ ਹੀ ਨਹੀਂ ਸਕੀਆਂ। ਇਹ ਜ਼ਿਆਦਾ ਪਿੰਡ ਜਿਹੜੇ ਇੱਥੋਂ ਹੀ ਅਸਲ ਹੜ੍ਹਾਂ ਦੀ ਜਿਹੜੀ ਸਤਲੁਜ ਤੇ ਬਿਆਸ ਦਰਿਆ ਜਿੱਥੇ ਹਰੀਕੇ ਹੈੜ ਤੋਂ ਇਕੱਠੇ ਹੁੰਦੇ ਆ, ਇੱਥੋਂ ਅਸਲ ਜਿਹੜੀ ਪਾਣੀ ਇਦੋਂ ਪਿੱਛੇ ਆ ਜਿਹੜਾ ਦਰਿਆ ਵਾਲੇ ਪਾਸੇ, ਜਿਹੜਾ ਹਰੀਕੇ ਹੈੜ ਵਾਲੇ ਪਾਸੇ, ਉੱਥੇ ਕੋਈ ਇੱਕਾ ਦੁੱਕਾ ਘਰ ਹੋਣਗੇ, ਨਹੀਂ ਤੇ ਉਹ ਖਾਲੀ ਖੇਤ ਆ। ਜਿਹੜੇ ਪਿੰਡ ਪਾਣੀ ਦੇ ਵਿੱਚ ਡੁੱਬੇ ਸੀ ਉਹਨਾਂ ਦੀ ਸ਼ੁਰੂਆਤ ਇੱਥੋਂ ਹੁੰਦੀ ਆ। ਇੱਥੋਂ ਸੰਗਤਾਂ ਆਉਂਦੀਆਂ ਸੀ, ਸੇਵਾ ਲੈ ਕੇ ਆਉਂਦੀਆਂ ਸੀ, ਅੱਗੇ ਤੋੜ ਫਿਰੋਜ਼ਪੁਰ ਤੱਕ ਚਲੀਆਂ ਜਾਂਦੀਆਂ। ਪਰ ਇਹਨਾਂ ਲੋਕਾਂ ਤੱਕ ਜਦੋਂ ਪਾਣੀ ਸੀਗਾ ਇੱਥੇ ਪਹੁੰਚਿਆ ਨਹੀਂ, ਨਾ ਕੋਈ ਇਹਨਾਂ ਕੋਲੇ ਬੇੜੀ ਸੀ। ਇਹਨਾਂ ਵੀਰਾਂ ਦਾ ਸ਼ੈੱਡ ਸੀਗਾ, ਪਸ਼ੂ ਰੱਖ ਕੇ ਆਪਣਾ ਗੁਜ਼ਾਰਾ ਕਰਦੇ ਸੀਗੇ ਮੰਡ ਏਰੀਏ ਦੇ ਵਿੱਚ, ਤੇ ਬੜੀ ਇਹ ਮੁਸ਼ਕਲ ਦੇ ਨਾਲ ਜਿਹੜਾ ਆਪਣਾ ਦੁੱਧ ਦੱਧ ਵਾਹ ਸੀਗਾ ਜਿਹੜਾ ਬਿਨਾਂ ਕਿਸੇ ਬੇੜੀ ਤੋਂ ਇੱਥੋਂ ਲੈ ਕੇ ਜਾਂਦੇ ਰਹੇ ਆ। ਇੱਕ ਇੱਕ ਤੋਂ ਡੇਢ ਮਹੀਨਾ ਇਹਨਾਂ ਨੇ ਮੁਸ਼ਕਲ ਝੱਲੀ ਆ। ਤੇ ਹੁਣ ਆਪਣਾ ਫਰਜ਼ ਬਣਦਾ ਕਿ ਜਿਸ ਤਰ੍ਹਾਂ ਦੂਜੇ ਪੰਜਾਬ ਦੇ ਵਿੱਚ ਸੇਵਾਵਾਂ ਚੱਲ ਰਹੀਆਂ, ਸਾਰੇ ਆਪਣੇ ਮਹਾਂਪੁਰਖਾਂ ਨੂੰ, ਸਾਰੀਆਂ ਐਨ ਜੀ ਓ ਐਸ ਨੂੰ, ਸਾਰੇ ਦਾਨੀ ਸੱਜਣਾਂ ਨੂੰ ਬੇਨਤੀ ਆ ਕਿ ਇੱਕ ਵਾਰ ਆ ਕੇ ਇਸ ਇਲਾਕੇ ਦਾ ਤੁਸੀਂ ਆਪ ਜ਼ਮੀਨੀ ਪੱਧਰ ਤੇ ਦੇਖੋ। ਜੇ ਤੁਹਾਨੂੰ ਲੱਗਾ ਕਿ ਇੱਥੇ ਲੋੜ ਹੈ ਤੇ ਤੁਸੀਂ ਸੇਵਾ ਕਰਦੇ ਹੋ। ਜੋ ਅਸੀਂ ਤੁਹਾਨੂੰ ਕੋਈ ਇਹਦੇ ਵਿੱਚ ਕੋਈ ਵਧਾ ਚੜਾ ਕੇ ਗੱਲ ਨਹੀਂ ਕਰ ਰਹੇ। ਸੋ ਇੱਕ ਵਾਰੀ ਜ- ਆਣ ਕੇ ਜ਼ਰੂਰ ਵਿਜ਼ਿਟ ਕਰਿਓ। ਅੱਜ ਇਹਨਾਂ ਭਰਾਵਾਂ ਨੂੰ ਸਭ ਤੋਂ ਵੱਧ ਜ਼ਰੂਰਤ ਆ ਤੇਲ ਦੀ, ਖਾਦ ਦੀ, ਇਹਨਾਂ ਦੀਆਂ ਜ਼ਮੀਨਾਂ ਪੱਧਰ ਕਰਵਾਈਆਂ ਜਾਣ, ਜਿਹੜੀ ਰੇਤਾ ਭਰੀ ਉਹਨੂੰ ਚੁਕਵਾਇਆ ਜਾਵੇ। ਸੋ ਧੰਨਵਾਦ ਤੁਹਾਡਾ ਸਭ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।